ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel 'ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਦੋਂ ਇੱਕ ਅਮੀਰ ਬਾਪ ਦੀ ਧੀ ਨੇ ਗਰੀਬ ਰਿਕਸ਼ੇ ਵਾਲੇ ਨੂੰ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ, ਜਿੰਨਾ ਪੈਸਾ ਕਹੇਂਗਾ ਓਨਾ ਹੀ ਦੇਵਾਂਗੀ, ਪਰ ਰਿਕਸ਼ੇ ਵਾਲੇ ਨੇ ਇੱਕ ਝਟਕੇ ਵਿੱਚ ਉਸ ਨੂੰ ਰਿਜੈਕਟ ਕਰ ਦਿੱਤਾ। ਫਿਰ ਜਦੋਂ ਰਿਕਸ਼ੇ ਵਾਲੇ ਮੁੰਡੇ ਦੀ ਸੱਚਾਈ ਸਾਹਮਣੇ ਆਈ ਤਾਂ ਇਸ ਤਰ੍ਹਾਂ ਹੋਇਆ ਜਿਸ ਤਰ੍ਹਾਂ ਕਿਸੇ ਨੇ ਸੋਚਿਆ ਵੀ ਨਹੀਂ ਸੀ। ਸਵੇਰ ਦਾ ਸਮਾਂ ਸੀ। ਸੀਰਤ, ਜਿਸ ਦੀ ਸਾਲਾਂ ਦੀ ਮਿਹਨਤ ਅੱਜ ਦਾਅ 'ਤੇ ਲੱਗੀ ਸੀ। ਉਸ ਦਾ ਅੱਜ ਪੇਪਰ ਸੀ, ਜਿਸ ਦੇ ਲਈ ਉਸਨੇ ਦਿਨ ਰਾਤ ਮਿਹਨਤ ਕੀਤੀ ਸੀ। ਪਰ ਅੱਜ ਕੁਝ ਇੱਦਾਂ ਦਾ ਘਟਣ ਵਾਲਾ ਸੀ ਜਿਸ ਦੀ ਕਲਪਨਾ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਕੀਤੀ। ਇੱਕ ਤਾਂ ਉਹ ਅੱਜ ਘਰ ਤੋਂ ਹੀ ਲੇਟ ਸੀ ਤੇ ਉੱਪਰੋਂ ਉਸਦੀ ਕਾਰ ਸੜਕ ਦੇ ਵਿਚਕਾਰ ਹੀ ਧੋਖਾ ਦੇ ਗਈ। ਹੇ ਰੱਬਾ, ਇਹ ਕੀ ਹੋ ਗਿਆ? ਸੀਰਤ ਨੇ ਸੜਕ 'ਤੇ ਨਿਰਾਸ਼ ਹੋ ਕੇ ਆਪਣੇ ਮੱਥੇ 'ਤੇ ਹੱਥ ਰੱਖ ਲਿਆ। ਹੁਣ ਕੀ ਕਰਾਂ? ਉਸਦੇ ਕੋਲ ਕੇਵਲ 10 ਮਿੰਟ ਬਚੇ ਸੀ। ਸਿਰਫ 10 ਮਿੰਟ। ਜੇ ਉਹ ਇਹਨਾਂ 10 ਮਿੰਟਾਂ ਵਿੱਚ ਕਾਲਜ ਨਾ ਪਹੁੰਚ ਸਕੀ ਤਾਂ ਉਸਦੀ ਪੂਰੀ ਜ਼ਿੰਦਗੀ ਬਰਬਾਦ ਹੋਣੀ ਤੈਅ ਸੀ। ਉਹ ਕਿਸੇ ਗੱਡੀ ਦਾ ਇੰਤਜ਼ਾਰ ਕਰਨ ਲੱਗੀ ਤੇ ਇੰਨੇ ਨੂੰ ਟ੍ਰੈਫਿਕ ਦੀ ਭੀੜ ਵਿੱਚ ਉਸਨੂੰ ਇੱਕ ਪੁਰਾਣਾ ਰਿਕਸ਼ਾ ਦਿਖਾਈ ਦਿੱਤਾ। ਸੀਰਤ ਨੇ ਬਿਨਾਂ ਇੱਕ ਪਲ ਸੋਚੇ ਉਸ ਰਿਕਸ਼ੇ ਵਾਲੇ ਨੂੰ ਰੋਕਣਾ ਸ਼ੁਰੂ ਕੀਤਾ। ਜਿਵੇਂ ਹੀ ਰਿਕਸ਼ਾ ਰੁਕਿਆ ਤਾਂ ਸੀਰਤ ਬੋਲੀ, "ਭਾਈ ਸਾਹਿਬ, ਮੈਨੂੰ ਮੇਰੇ ਕਾਲਜ ਤੱਕ ਪਹੁੰਚਾ ਦਿਓ। ਮੇਰੀ ਸਾਲਾਂ ਦੀ ਪੜ੍ਹਾਈ, ਲੱਖਾਂ ਦੀ ਫੀਸ, ਸਭ ਕੁਝ ਦਾਅ 'ਤੇ ਹੈ। ਮੈਂ ਤੁਹਾਨੂੰ ਜਿੰਨੇ ਪੈਸੇ ਮੰਗੋਗੇ ਓਨੇ ਹੀ ਦੇਵਾਂਗੀ। ਇਹ ਮੇਰਾ ਆਖਰੀ ਪੇਪਰ ਹੈ, ਬਸ ਤੁਸੀਂ ਮੈਨੂੰ 10 ਮਿੰਟ ਵਿੱਚ ਮੇਰੇ ਕਾਲਜ ਅੱਗੇ ਪਹੁੰਚਾ ਦਿਓ।" ਮਨੋਜ ਨੇ ਇੱਕ ਪਲ ਦੇ ਲਈ ਸੋਚਿਆ। ਉਸਦੇ ਮਨ ਵਿੱਚ ਲਾਲਚ ਆਇਆ, ਪਰ ਉਸਦੀਆਂ ਅੱਖਾਂ ਤੁਰੰਤ ਸ਼ਾਂਤ ਹੋ ਗਈਆਂ। "ਨਹੀਂ ਮੈਡਮ, ਮੈਂ ਪੈਸੇ ਨਹੀਂ ਲਵਾਂਗਾ," ਮਨੋਜ ਨੇ ਸਿੱਧਾ ਕਿਹਾ। "ਮੈਂ ਜਾਣਦਾ ਹਾਂ ਕਿ ਸਮੇਂ ਦੀ ਕੀ ਕੀਮਤ ਹੁੰਦੀ ਹੈ। ਮੈਨੂੰ ਪੈਸੇ ਦਾ ਲਾਲਚ ਨਹੀਂ। ਤੁਸੀਂ ਬਸ ਤੁਰੰਤ ਬੈਠੋ, ਤੁਹਾਡੇ ਕੋਲ ਸਿਰਫ 7 ਮਿੰਟ ਬਚੇ ਆ ਤੇ ਤੁਹਾਨੂੰ ਟਾਈਮ 'ਤੇ ਪਹੁੰਚਾ ਦੇਵਾਂਗਾ।" ਰਿਕਸ਼ਾ ਚੱਲ ਪਿਆ ਤੇ ਕੁਝ ਹੀ ਦੇਰ ਵਿੱਚ ਕਾਲਜ ਦੇ ਗੇਟ ਅੱਗੇ ਰੁਕਿਆ। "2 ਮਿੰਟ, ਜਾਓ ਮੈਡਮ, ਤੁਹਾਡੇ ਕੋਲ 2 ਮਿੰਟ ਹਨ," ਮਨੋਜ ਨੇ ਕਿਹਾ। ਸੀਰਤ ਨੇ ਆਪਣੇ ਪਰਸ ਵਿੱਚੋਂ ਨੋਟ ਕੱਢ ਕੇ ਉਸਦੇ ਵੱਲ ਕੀਤਾ। "ਆਹ ਲਓ, ਤੇ ਸੁਣੋ, ਤੁਸੀਂ ਇੱਥੇ ਹੀ ਰੁਕਣਾ, ਮੈਂ ਵਾਪਸ ਆਵਾਂਗੀ, ਮੈਂ ਵਾਪਸ ਵੀ ਜਾਣਾ।" ਤੇ ਫਿਰ ਉਹ ਭੱਜੀ ਤੇ ਪੇਪਰ ਸੈਂਟਰ ਦੇ ਅੰਦਰ ਚਲੀ ਗਈ। 2 ਘੰਟਿਆਂ ਬਾਅਦ ਸੀਰਤ ਆਤਮ ਵਿਸ਼ਵਾਸ ਨਾਲ ਪ੍ਰੀਖਿਆ ਹਾਲ 'ਚੋਂ ਬਾਹਰ ਨਿਕਲੀ ਤਾਂ ਉਸਨੇ ਮਨੋਜ ਨੂੰ ਉਸੇ ਜਗ੍ਹਾ 'ਤੇ ਹੀ ਖੜ੍ਹਾ ਦੇਖਿਆ। ਉਹ ਇਮਾਨਦਾਰੀ ਦੇ ਨਾਲ ਉਸਦਾ ਇੰਤਜ਼ਾਰ ਵਿੱਚ ਸੀ। "ਤੂੰ ਹਜੇ ਵੀ ਇੱਥੇ ਹੀ ਹੈ?" ਸੀਰਤ ਨੇ ਹੈਰਾਨੀ ਨਾਲ ਪੁੱਛਿਆ। "ਤੁਸੀਂ ਕਿਹਾ ਸੀ ਨਾ ਰੁਕਣ ਨੂੰ, ਮੈਡਮ ਜੀ," ਮਨੋਜ ਨੇ ਜਵਾਬ ਦਿੱਤਾ। ਤਾਂ ਇੰਨੇ ਨੂੰ ਸੀਰਤ ਦੀਆਂ ਸਹੇਲੀਆਂ ਰਾਵੀ ਤੇ ਦੀਪੀ ਉਸਦੇ ਕੋਲ ਆਈਆਂ। ਉਹ ਦੋਵੇਂ ਵਿਦੇਸ਼ ਵਿੱਚ ਉਸਦੇ ਨਾਲ ਪੜ੍ਹੀਆਂ ਸੀ। ਉਹਨਾਂ ਦੀ ਨਜ਼ਰ ਮਨੋਜ 'ਤੇ ਰਿਕਸ਼ੇ 'ਤੇ ਪਈ। "ਅੱਜ ਤਾਂ ਤੂੰ ਵੱਡੀ ਗੱਡੀ ਤੇ ਮਹਿੰਗੀ ਲਗਜ਼ਰੀ ਕਾਰ 'ਤੇ ਆਈ ਹੈਂ। ਇਹਦਾ ਰਿਕਸ਼ਾ ਲਗਜ਼ਰੀ ਮਾਡਲ ਲੱਗ ਰਿਹਾ," ਰਾਵੀ ਨੇ ਕਿਹਾ ਤੇ ਫਿਰ ਹੱਸਣ ਲੱਗੇ। ਤੇ ਫਿਰ ਦੀਪੀ ਬੋਲੀ, "ਤੇ ਡਰਾਈਵਰ ਵੀ ਕਿੰਨਾ ਸੋਹਣਾ ਹੈ। ਸੀਰਤ, ਲੱਗਦਾ ਤੇਰਾ ਨਵਾਂ ਫਰੈਂਡ ਆ," ਦੀਪੀ ਨੇ ਮਜ਼ਾਕ ਅੰਦਾਜ਼ ਵਿੱਚ ਕਿਹਾ। ਸੀਰਤ ਦੇ ਚਿਹਰੇ 'ਤੇ ਗੁੱਸਾ ਆਇਆ। "ਰਾਵੀ, ਦੀਪੀ, ਤਮੀਜ਼ ਨਾਲ ਗੱਲ ਕਰੋ।" ਇਹ ਸੁਣ ਕੇ ਮਨੋਜ ਦਾ ਚਿਹਰਾ ਸਫ਼ੇਦ ਪੈ ਗਿਆ। ਉਸ ਨੂੰ ਥੋੜ੍ਹਾ ਅਪਮਾਨ ਮਹਿਸੂਸ ਹੋਇਆ, ਪਰ ਉਹ ਕੁਝ ਨਾ ਕਹਿ ਸਕਿਆ। ਸੀਰਤ ਆਪਣੀਆਂ ਸਹੇਲੀਆਂ ਨੂੰ ਬੁਰਾ ਭਲਾ ਕਹਿੰਦੇ ਹੋਏ ਮਨੋਜ ਦੇ ਕੋਲ ਆਈ। "ਮਨੋਜ, ਮੈਂ ਮਾਫ਼ੀ ਮੰਗਦੀ ਹਾਂ।" "ਇਹ ਸਭ ਕੋਈ ਗੱਲ ਨਹੀਂ ਮੈਡਮ।" ਮਨੋਜ ਦੀ ਆਵਾਜ਼ ਇੱਕਦਮ ਨਰਮ ਸੀ। ਉਸ ਵਿੱਚ ਕੋਈ ਭਾਵਨਾ ਨਹੀਂ ਸੀ। "ਪੈਸਾ ਤੇ ਕਲਾਸ ਆਦਮੀ ਦੇ ਦਿਲ 'ਤੇ ਤਾਲਾ ਲਗਾਉਂਦੇ ਐ। ਉਹ ਸਿਰਫ਼ ਮਰਨ ਤੋਂ ਬਾਅਦ ਹੀ ਖੁੱਲ੍ਹਦਾ। ਬੈਠੋ ਮੈਡਮ, ਤੁਹਾਨੂੰ ਘਰ ਛੱਡ ਦੇਵਾਂ।" ਰਿਕਸ਼ਾ ਚੱਲ ਪਿਆ। "ਮਨੋਜ," ਸੀਰਤ ਨੇ ਹੌਲੀ ਜਿਹੇ ਚੁੱਪੀ ਤੋੜੀ, "ਤੂੰ ਬਹੁਤ ਚੰਗਾ ਇਨਸਾਨ ਹੈ। ਇਹ ਕੀ ਕੰਮ ਕਰਦਾ ਏਂ ਤੂੰ? ਤੂੰ ਤਾਂ ਮੈਨੂੰ ਪੜ੍ਹਿਆ ਲਿਖਿਆ ਲੱਗਦਾ ਹੈ। ਮੈਨੂੰ ਤਾਂ ਲੱਗਦਾ ਹੈ ਕਿ ਇਹ ਰਿਕਸ਼ਾ ਚਲਾਉਣਾ ਤੇਰੀ ਮਜਬੂਰੀ ਹੈ।" ਮਨੋਜ ਨੇ ਗਹਿਰਾ ਸਾਹ ਲਿਆ। "ਮੈਡਮ, ਕੀ ਮਜਬੂਰੀ? ਇਹ ਤਾਂ ਸਭ ਨਸੀਬ ਦੀ ਖੇਡ ਹੈ। ਨਹੀਂ ਤਾਂ ਅੱਜ ਅਸੀਂ ਵੀ ਇਸ ਹਾਲਤ ਵਿੱਚ ਨਾ ਹੁੰਦੇ। ਮੈਂ ਗ੍ਰੈਜੂਏਟ ਹਾਂ। ਮੇਰਾ ਸੁਪਨਾ ਇੱਕ ਖੁਦ ਦੀ ਕੰਪਨੀ ਸ਼ੁਰੂ ਕਰਨ ਦਾ ਸੀ। ਮੇਰੇ ਪਾਪਾ ਵੱਡਾ ਬਿਜ਼ਨਸ ਕਰਦੇ ਸੀ। ਸਭ ਕੁਝ ਗਵਾ ਦਿੱਤਾ ਜਦੋਂ ਉਹਨਾਂ ਨੂੰ ਦਿਲ ਦੀ ਬਿਮਾਰੀ ਹੋਈ। ਸਾਰਾ ਪੈਸਾ ਇਲਾਜ 'ਤੇ ਲੱਗ ਗਿਆ ਤੇ ਫਿਰ ਕਰਜ਼। ਹਾਲਤ ਇੰਨੀ ਖਰਾਬ ਹੋ ਗਈ ਕਿ ਫਿਰ ਮੈਨੂੰ ਰਿਕਸ਼ਾ ਚਲਾਉਣਾ ਪਿਆ ਤਾਂ ਕਿ ਮਾਤਾ-ਪਿਤਾ ਦਾ ਪੇਟ ਭਰ ਸਕਾਂ ਤੇ ਕਰਜ਼ ਦਾ ਥੋੜ੍ਹਾ ਬਹੁਤ ਵਿਆਜ ਦੇ ਸਕਾਂ। ਰਿਕਸ਼ਾ ਚਲਾਉਣਾ ਆਸਾਨ ਹੈ, ਇਹ ਰੋਜ਼ ਦੀ ਰੋਟੀ ਦਿੰਦਾ ਹੈ, ਪਰ ਇਹ ਰੋਜ਼ ਮੇਰੇ ਆਤਮ-ਸਨਮਾਨ ਦੀ ਬਲੀ ਵੀ ਲੈਂਦਾ।" ਸੀਰਤ ਨੂੰ ਮਨੋਜ ਦੀ ਕਹਾਣੀ ਸੁਣ ਕੇ ਗਹਿਰਾ ਦੁੱਖ ਹੋਇਆ। "ਤੁਸੀਂ ਕੀ ਕਰਦੇ ਹੋ, ਮੈਡਮ?" ਮਨੋਜ ਨੇ ਪੁੱਛਿਆ। ਸੀਰਤ ਬੋਲੀ, "ਮੈਂ ਲੰਡਨ ਵਿੱਚ ਸੀ। ਮੈਂ ਪਿਛਲੇ ਸਾਲ ਹੀ ਆਪਣੀ ਪੜ੍ਹਾਈ ਪੂਰੀ ਕਰਕੇ ਇੱਥੇ ਵਾਪਸ ਆਈ ਹਾਂ। ਬਚਪਨ ਤੋਂ ਉੱਥੇ ਹੀ ਪੜ੍ਹੀ ਹਾਂ ਤੇ ਹੁਣ ਬਸ ਆਪਣੇ ਪਾਪਾ ਦਾ ਬਿਜ਼ਨਸ ਸੰਭਾਲਣਾ।" "ਅੱਛਾ, ਤੁਹਾਡਾ ਜੀਵਨ ਤਾਂ ਬਿਲਕੁਲ ਅਲੱਗ ਹੈ। ਤੁਸੀਂ ਤਾਂ ਰਾਣੀ ਦੀ ਤਰ੍ਹਾਂ ਜਿਉਂਦੇ ਹੋਵੋਗੇ," ਮਨੋਜ ਨੇ ਕਿਹਾ। ਉਸ ਦੀ ਆਵਾਜ਼ ਵਿੱਚ ਹਲਕਾ ਜਿਹਾ ਵਿਅੰਗ ਸੀ। ਸੀਰਤ ਨੇ ਰਿਕਸ਼ਾ ਇੱਕ ਸ਼ਾਨਦਾਰ ਬੰਗਲੇ ਦੇ ਸਾਹਮਣੇ ਰੁਕਵਾਇਆ। ਬੰਗਲੇ ਦਾ ਗੇਟ ਇੱਕ ਫਾਈਵ ਸਟਾਰ ਹੋਟਲ ਦੇ ਗੇਟ ਵਰਗਾ ਲੱਗ ਰਿਹਾ ਸੀ। "ਇਹੀ ਮੇਰਾ ਘਰ ਹੈ ਮਨੋਜ।" ਗੇਟ 'ਤੇ ਖੜ੍ਹੇ ਦੋ ਸੁਰੱਖਿਆ ਗਾਰਡ ਨੇ ਤੁਰੰਤ ਸਲੂਟ ਕੀਤਾ। ਬੰਗਲੇ ਦੇ ਪੋਰਚ ਵਿੱਚੋਂ ਸੀਰਤ ਦੇ ਮੰਮੀ-ਪਾਪਾ ਮਿਸਟਰ ਤੇ ਮਿਸਿਜ਼ ਅਹੂਜਾ ਬਾਹਰ ਆਏ। "ਸੀਰਤ, ਤੂੰ ਆ ਗਈ? ਮੈਂ ਕਦੋਂ ਤੋਂ ਤੇਰਾ ਇੰਤਜ਼ਾਰ ਕਰ ਰਿਹਾ ਸੀ," ਉਸ ਦੇ ਪਿਤਾ ਨੇ ਕਿਹਾ ਤਾਂ ਇੰਨੇ ਨੂੰ ਉਸ ਦੀ ਨਜ਼ਰ ਰਿਕਸ਼ੇ ਵਾਲੇ ਮਨੋਜ 'ਤੇ ਪਈ। ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ। "ਬੇਟਾ, ਤੂੰ?" ਮਿਸਟਰ ਅਹੂਜਾ ਦੇ ਮੂੰਹ 'ਚੋਂ ਵੀ ਆਵਾਜ਼ ਨਹੀਂ ਨਿਕਲ ਰਹੀ ਸੀ। ਦੇਖ ਕੇ ਇਸ ਤਰ੍ਹਾਂ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ।
ਉਹ ਅੱਗੇ ਵਧੇ ਤੇ ਸਿੱਧਾ ਮਨੋਜ ਦੇ ਕੋਲ ਚਲੇ ਗਏ। "ਤੂੰ ਤਾਂ ਮਨੋਜ ਹੈ, ਮੇਰੇ ਦੋਸਤ ਬਲਦੇਵ ਦਾ ਬੇਟਾ। ਤੂੰ ਇੱਥੇ ਕੀ ਕਰ ਰਿਹਾ ਬੇਟਾ?" ਸੀਰਤ ਦੇ ਪਾਪਾ ਦੀ ਆਵਾਜ਼ ਵਿੱਚ ਹੈਰਾਨੀ, ਦਰਦ ਤੇ ਸਨੇਹ ਭਰਿਆ ਹੋਇਆ ਸੀ। ਮਨੋਜ ਵੀ ਆਪਣੇ ਰਿਕਸ਼ੇ ਤੋਂ ਉਤਰਿਆ। ਉਹ ਇਸ ਤਰ੍ਹਾਂ ਅਚਾਨਕ ਪਹਿਚਾਣ ਨਾਲ ਹੱਕਾ-ਬੱਕਾ ਸੀ। "ਅੰਕਲ, ਤੁਸੀਂ? ਤੁਸੀਂ ਮਿਸਟਰ ਅਹੂਜਾ? ਪਾਪਾ ਨੇ ਦੱਸਿਆ ਸੀ, ਤੁਸੀਂ ਉਹਨਾਂ ਦੇ ਬਿਜ਼ਨਸ ਪਾਰਟਨਰ ਸੀ।" ਪਰ ਮਨੋਜ ਦੇ ਸ਼ਬਦ ਵਿੱਚ ਹੀ ਰੁਕ ਗਏ। "ਵਾਹ, ਮੇਰੇ ਲਾਲ! ਇਹ ਸਭ ਕੀ ਹੈ? ਤੂੰ ਰਿਕਸ਼ਾ ਕਿਉਂ ਚਲਾ ਰਿਹਾ? ਤੇਰਾ ਬਿਜ਼ਨਸ, ਤੇਰੀ ਪੜ੍ਹਾਈ, ਸਭ ਕੁਝ ਕੀ ਹੋਇਆ?" ਮਿਸਟਰ ਅਹੂਜਾ ਨੇ ਭਾਵੁਕ ਹੋ ਕੇ ਮਨੋਜ ਨੂੰ ਪੁੱਛਿਆ। ਸੀਰਤ ਆਪਣੀ ਜਗ੍ਹਾ 'ਤੇ ਪੱਥਰ ਦੀ ਮੂਰਤ ਬਣ ਗਈ। ਜਿਸ ਲੜਕੇ ਨੂੰ ਉਹ ਆਮ ਰਿਕਸ਼ੇ ਵਾਲਾ ਸਮਝ ਰਹੀ ਸੀ, ਉਹ ਉਸਦੇ ਪਾਪਾ ਦੇ ਸਭ ਤੋਂ ਪੁਰਾਣੇ ਤੇ ਖਾਸ ਦੋਸਤ ਦਾ ਬੇਟਾ ਸੀ। ਉਸਦੀਆਂ ਅੱਖਾਂ ਵਿੱਚ ਇੱਕ ਸਾਥ ਕਈ ਭਾਵਨਾਵਾਂ ਦੌੜ ਗਈਆਂ: ਹੈਰਾਨੀ, ਸ਼ਰਮਿੰਦਗੀ ਤੇ ਇੱਕ ਗਹਿਰਾ ਲਗਾਅ। ਤੇ ਫਿਰ ਸੀਰਤ ਦੀ ਮਾਂ ਨੇ ਆ ਕੇ ਗੱਲ ਸੰਭਾਲੀ। "ਸੀਰਤ, ਅੰਦਰ ਚੱਲੋ ਬੇਟਾ। ਮਨੋਜ ਨੂੰ ਵੀ ਅੰਦਰ ਲੈ ਕੇ ਆਓ। ਇਹ ਬਲਦੇਵ ਜੀ ਦੇ ਬੇਟੇ ਹਨ। ਇਹਨਾਂ ਦੇ ਨਾਲ ਕਦੇ ਅਸੀਂ ਬਿਜ਼ਨਸ ਕਰਦੇ ਸੀ। ਹੁਣ ਇਸਨੇ ਕੀ ਹਾਲ ਬਣਾ ਰੱਖਿਆ ਹੈ ਆਪਣਾ।" ਸੀਰਤ ਦੇ ਮੰਮੀ-ਪਾਪਾ ਨੇ ਮਨੋਜ ਦੀ ਪੂਰੀ ਕਹਾਣੀ ਸੁਣੀ। ਕਿਵੇਂ ਬਿਮਾਰੀ ਆਈ, ਕਿਵੇਂ ਕਰਜ਼ ਚੜ੍ਹਿਆ ਤੇ ਕਿਵੇਂ ਉਹਨਾਂ ਨੂੰ ਆਪਣਾ ਆਲੀਸ਼ਾਨ ਘਰ ਤੇ ਬਿਜ਼ਨਸ ਛੱਡਣਾ ਪਿਆ। ਉਹਨਾਂ ਦੀਆਂ ਅੱਖਾਂ ਵਿੱਚ ਨਮੀ ਸੀ। "ਬੱਸ, ਹੁਣ ਹੋਰ ਨਹੀਂ ਬੇਟਾ," ਮਿਸਟਰ ਅਹੂਜਾ ਨੇ ਕਿਹਾ। "ਤੂੰ ਸਾਡੇ ਬੇਟੇ ਵਰਗਾ ਹੈ। ਕੱਲ੍ਹ ਨੂੰ ਮੇਰੇ ਮੈਨੇਜਰ ਨੂੰ ਮਿਲਣਾ। ਤੇਰਾ ਕਰਜ਼ ਮੈਂ ਚੁਕਾ ਦੇਵਾਂਗਾ ਤੇ ਹੁਣ ਤੂੰ ਮੇਰੀ ਕੰਪਨੀ ਵਿੱਚ ਕੰਮ ਕਰੇਂਗਾ।" ਮਨੋਜ ਨੇ ਮੇਜ਼ 'ਤੇ ਰੱਖਿਆ ਪਾਣੀ ਦਾ ਗਲਾਸ ਚੁੱਕਿਆ ਤੇ ਫਿਰ ਨੀਚੇ ਰੱਖ ਦਿੱਤਾ। ਉਸ ਦੀ ਆਵਾਜ਼ ਵਿੱਚ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਆਤਮ-ਸਨਮਾਨ ਤੇ ਦ੍ਰਿੜ੍ਹਤਾ ਸੀ। "ਅੰਕਲ, ਮੈਂ ਤੁਹਾਡਾ ਬਹੁਤ ਆਭਾਰੀ ਹਾਂ। ਤੁਸੀਂ ਮੇਰੇ ਪਾਪਾ ਦੇ ਦੋਸਤ ਹੋ, ਪਰ ਮੈਂ ਮਾਫ਼ੀ ਚਾਹੁੰਦਾ ਹਾਂ। ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ ਤੇ ਨਾ ਹੀ ਤੁਹਾਡੀ ਦਇਆ 'ਤੇ ਨੌਕਰੀ ਕਰ ਸਕਦਾ।" ਮਿਸਟਰ ਅਹੂਜਾ ਚੌਂਕ ਗਏ। "ਕੀ ਮਤਲਬ ਬੇਟਾ? ਕਿਉਂ ਨਹੀਂ?" "ਅੰਕਲ, ਪਾਪਾ ਨੇ ਮੈਨੂੰ ਸਿਖਾਇਆ ਸੀ ਕਿ ਜੇ ਨੀਚੇ ਡਿੱਗ ਜਾਓ ਤਾਂ ਆਪਣੀ ਮਿਹਨਤ ਨਾਲ ਉੱਪਰ ਉੱਠੋ। ਮੈਂ ਰਿਕਸ਼ਾ ਚਲਾ ਸਕਦਾ ਹਾਂ, ਪਰ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ। ਮੈਂ ਕਰਜ਼ ਆਪਣੀ ਮਿਹਨਤ ਨਾਲ ਚੁਕਾਵਾਂਗਾ।" ਸੀਰਤ ਸਾਰੀਆਂ ਗੱਲਾਂ ਧਿਆਨ ਨਾਲ ਸੁਣ ਰਹੀ ਸੀ। ਇਹ ਰਿਕਸ਼ੇ ਵਾਲਾ ਜੋ ਪੈਸਿਆਂ ਤੋਂ ਗਰੀਬ ਹੈ, ਪਰ ਆਤਮ-ਸਨਮਾਨ ਨਾਲ ਰਾਜਾ ਹੈ। ਉਸਨੂੰ ਲੱਗਿਆ ਕਿ ਸੱਚਮੁੱਚ ਇਸ ਲੜਕੇ ਵਿੱਚ ਕੁਝ ਤਾਂ ਜ਼ਰੂਰ ਹੈ। ਅਗਲੇ ਦਿਨ ਸੀਰਤ ਮਨੋਜ ਨੂੰ ਮਿਲੀ। ਉਸਨੇ ਬੜੇ ਹੀ ਮਜ਼ਾਕੀਆ ਅੰਦਾਜ਼ ਵਿੱਚ ਆ ਕੇ ਕਿਹਾ, "ਮਨੋਜ, ਪਲੀਜ਼ ਮੇਰੇ 'ਤੇ ਇੱਕ ਅਹਿਸਾਨ ਕਰੋ।" ਮਨੋਜ ਘਬਰਾ ਗਿਆ। ਉਸਨੂੰ ਸਮਝ ਨਹੀਂ ਆਇਆ ਕਿ ਸੀਰਤ ਇਸ ਤਰ੍ਹਾਂ ਗੱਲ ਕਿਉਂ ਕਰ ਰਹੀ ਹੈ। ਸੀਰਤ ਨੇ ਅੱਗੇ ਕਿਹਾ, "ਮਨੋਜ, ਪਹਿਲਾਂ ਵਾਅਦਾ ਕਰ ਕਿ ਤੂੰ ਮੇਰੀ ਗੱਲ ਮੰਨੇਗਾ।" ਕੁਝ ਪਲ ਸੋਚਣ ਤੋਂ ਬਾਅਦ ਮਨੋਜ ਨੇ ਹਾਂ ਵਿੱਚ ਸਿਰ ਹਿਲਾਇਆ।
ਸੀਰਤ ਬੋਲੀ, "ਦੇਖੋ, ਮੈਂ ਵਿਦੇਸ਼ ਤੋਂ ਪੜ੍ਹ ਕੇ ਆਈ ਹਾਂ। ਮੇਰੇ ਕੋਲ ਸਭ ਕੁਝ ਹੈ, ਪੈਸਾ, ਡਿਗਰੀ, ਬੰਗਲਾ। ਪਰ ਮੈਨੂੰ ਤੇਰੇ ਵਰਗਾ ਕੋਈ ਨਹੀਂ ਮਿਲਿਆ। ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ।" ਸੀਰਤ ਨੇ ਡਰਦੇ ਹੋਏ ਪ੍ਰਸਤਾਵ ਰੱਖਿਆ। ਮਨੋਜ ਪਿੱਛੇ ਹਟ ਗਿਆ। ਉਸ ਦਾ ਚਿਹਰਾ ਗੁੱਸੇ ਅਤੇ ਅਵਿਸ਼ਵਾਸ ਨਾਲ ਭਰ ਗਿਆ। "ਕੀ? ਮਜ਼ਾਕ ਨਾ ਕਰ। ਇਹ ਕੀ ਡਰਾਮਾ ਹੈ?" "ਡਰਾਮਾ ਨਹੀਂ, ਇਹ ਮੇਰਾ ਪਿਆਰ ਹੈ," ਸੀਰਤ ਬੋਲੀ। "ਮੈਨੂੰ ਤੇਰੀ ਇਮਾਨਦਾਰੀ ਚਾਹੀਦੀ ਹੈ, ਤੇਰਾ ਆਤਮ-ਸਨਮਾਨ ਚਾਹੀਦਾ। ਸਾਡਾ ਦੋਨਾਂ ਦਾ ਵਿਆਹ ਹੋ ਜਾਵੇਗਾ ਤਾਂ ਮੇਰਾ ਪੈਸਾ ਤੇਰਾ ਹੋਵੇਗਾ। ਫਿਰ ਤੂੰ ਆਪਣਾ ਬਿਜ਼ਨਸ ਸ਼ੁਰੂ ਕਰ ਸਕੇਂਗਾ। ਬੋਲ, ਹਾਂ ਜਾਂ ਨਾ?" ਮਨੋਜ ਨੇ ਲੰਬਾ ਤੇ ਦਰਦ ਭਰਿਆ ਸਾਹ ਲਿਆ। "ਸੀਰਤ, ਇਹ ਵਿਆਹ ਨਹੀਂ ਹੈ, ਇਹ ਦਾਨ ਹੈ। ਤੂੰ ਮੈਨੂੰ ਭੀਖ ਦੇ ਰਹੀ ਹੈ। ਤੇਰੀਆਂ ਸਹੇਲੀਆਂ ਨੇ ਠੀਕ ਹੀ ਕਿਹਾ ਸੀ ਕਿ ਮੈਂ ਤੇਰੇ ਸਟੇਟਸ ਦੇ ਲਾਇਕ ਨਹੀਂ ਹਾਂ। ਮੈਂ ਰਿਕਸ਼ਾ ਹੀ ਚਲਾਵਾਂਗਾ। ਪਲੀਜ਼, ਆਪਣੇ ਲਈ ਕੋਈ ਹੋਰ ਲੜਕਾ ਦੇਖੋ, ਜੋ ਤੇਰੇ ਲੱਖਾਂ ਰੁਪਇਆਂ ਦੇ ਬਰਾਬਰ ਦਾ ਹੋਵੇ।" ਉਸਨੇ ਪਿੱਛੇ ਮੁੜ ਕੇ ਚੱਲਣ ਦੀ ਕੋਸ਼ਿਸ਼ ਕੀਤੀ। ਅਸਲ ਵਿੱਚ ਇਹ ਕੋਈ ਵਿਆਹ ਦਾ ਪ੍ਰਸਤਾਵ ਨਹੀਂ ਸੀ, ਇਹ ਤਾਂ ਬਸ ਮਨੋਜ ਨੂੰ ਪਰਖਣ ਦੀ ਇੱਕ ਕੋਸ਼ਿਸ਼ ਸੀ। ਸੀਰਤ ਦੇਖਣਾ ਚਾਹੁੰਦੀ ਸੀ ਕਿ ਮਨੋਜ ਸੱਚੀਂ ਪੈਸਿਆਂ ਦਾ ਭੁੱਖਾ ਹੈ ਜਾਂ ਸਿਰਫ਼ ਇੱਕ ਦਿਖਾਵਾ ਹੈ। ਪਰ ਵਿਆਹ ਦਾ ਪ੍ਰਸਤਾਵ ਠੁਕਰਾਉਣ ਤੋਂ ਬਾਅਦ ਸੀਰਤ ਸਮਝ ਗਈ ਕਿ ਵਾਕਿਆ ਹੀ ਮਨੋਜ ਨੂੰ ਪੈਸਿਆਂ ਦਾ ਕੋਈ ਲਾਲਚ ਨਹੀਂ। "ਰੁਕ, ਰੁਕ," ਸੀਰਤ ਦੀ ਆਵਾਜ਼ ਹੁਣ ਗੰਭੀਰ ਸੀ। "ਠੀਕ ਹੈ, ਵਿਆਹ ਨਹੀਂ ਤਾਂ ਸਾਂਝੇਦਾਰੀ ਬੋਲ। ਮੈਂ ਜਾਣਦੀ ਹਾਂ ਤੂੰ ਇਮਾਨਦਾਰ ਤੇ ਮਿਹਨਤੀ ਹੈਂ। ਤੇਰੇ ਕੋਲ ਅਨੁਭਵ ਹੈ, ਮੇਰੇ ਕੋਲ ਵਿਦੇਸ਼ੀ ਕਲਾਇੰਟ, ਤੇ ਮੇਰੇ ਕੋਲ ਇੱਕ ਬਿਜ਼ਨਸ ਦਾ ਮਾਡਲ ਵੀ ਹੈ ਜੋ ਤੇਰੇ ਵਰਗੇ ਮਿਹਨਤੀ ਲੋਕਾਂ ਦੇ ਲਈ ਹੈ। ਮੈਂ ਤੈਨੂੰ ਕੋਈ ਪੈਸਾ ਨਹੀਂ ਦੇਵਾਂਗੀ। ਮੈਂ ਤੇਰੇ ਨਾਲ ਕੰਮ ਕਰਾਂਗੀ।" ਉਸਨੇ ਚੁਣੌਤੀ ਦਿੱਤੀ। "ਕੀ ਤੂੰ ਮੇਰੀ ਹੁਣ ਸਾਂਝੇਦਾਰੀ ਸਵੀਕਾਰ ਕਰਦਾ ਜਾਂ ਰਿਕਸ਼ਾ ਚਲਾਉਂਦੇ ਹੋਏ ਮਰ ਜਾਣਾ ਚਾਹੁੰਦਾ?" ਇਹ ਚੁਣੌਤੀ ਮਨੋਜ ਨੂੰ ਚੁੱਭ ਗਈ। ਉਸ ਨੂੰ ਲੱਗਿਆ ਕਿ ਜਿਵੇਂ ਉਸ ਦੇ ਸਰੀਰ ਵਿੱਚ ਕਿਸੇ ਨੇ ਬਿਜਲੀ ਭਰ ਦਿੱਤੀ ਹੋਵੇ। "ਸਾਂਝੇਦਾਰੀ?" ਮਨੋਜ ਨੇ ਕਿਹਾ। "ਤੂੰ ਵਿਦੇਸ਼ ਤੋਂ ਪੜ੍ਹੀ-ਲਿਖੀ ਲੜਕੀ ਮੇਰੇ ਨਾਲ ਪਾਰਟਨਰਸ਼ਿਪ ਕਰੇਂਗੀ?" "ਹਾਂ, ਮੈਂ ਤੇਰੇ ਨਾਲ ਪਾਰਟਨਰਸ਼ਿਪ ਕਰਾਂਗੀ," ਸੀਰਤ ਬੋਲੀ। "ਅਸੀਂ ਇੱਕ ਇੱਦਾਂ ਦੀ ਕੰਪਨੀ ਸ਼ੁਰੂ ਕਰਾਂਗੇ ਜੋ ਲੋਕਲ ਟਰਾਂਸਪੋਰਟ ਨੂੰ ਬਦਲ ਦੇਵੇਗੀ। ਬੋਲੋ, ਸਾਂਝੇਦਾਰੀ ਸਵੀਕਾਰ ਜਾਂ ਡਰ ਗਏ?" ਸੀਰਤ ਨੇ ਆਪਣੀ ਗੱਲ ਥੋੜ੍ਹਾ ਵਿਅੰਗ ਤੇ ਆਤਮ-ਵਿਸ਼ਵਾਸ ਨਾਲ ਕੀਤੀ। ਮਨੋਜ ਨੇ ਇੱਕ ਪਲ ਦੇ ਲਈ ਸੋਚਿਆ, ਫਿਰ ਸਿੱਧੀਆਂ ਅੱਖਾਂ ਵਿੱਚ ਦੇਖਿਆ। ਉਹਨਾਂ ਵਿੱਚ ਇੱਕ ਅਜੀਬ ਜਿਹੀ ਅੱਗ ਸੀ। ਇਹ ਦਾਨ ਨਹੀਂ ਸੀ, ਇਹ ਇੱਕ ਚੁਣੌਤੀ ਸੀ। ਉਸਨੇ ਜ਼ੋਰਦਾਰ ਤਰੀਕੇ ਨਾਲ ਜਵਾਬ ਦਿੱਤਾ, "ਹਾਂ, ਸਾਂਝੇਦਾਰੀ ਸਵੀਕਾਰ ਹੈ। ਤੇ ਹਾਂ, ਇਹ ਮੇਰਾ ਬਿਜ਼ਨਸ ਹੋਵੇਗਾ। ਤੇ ਹੁਣ ਦੇਖੋ, ਮੈਂ ਇਸ ਨੂੰ ਕਿੱਥੋਂ ਤੋਂ ਕਿੱਥੇ ਲੈ ਕੇ ਜਾਂਦਾ ਹਾਂ।" ਅਗਲੇ ਕੁਝ ਹਫ਼ਤਿਆਂ ਵਿੱਚ ਜੋ ਹੋਇਆ, ਉਹ ਕਿਸੇ ਆਰਥਿਕ ਕ੍ਰਾਂਤੀ ਤੋਂ ਘੱਟ ਨਹੀਂ ਸੀ। ਮਨੋਜ ਦੇ ਕੋਲ ਜ਼ਮੀਨ ਦੀ ਸਮਝ ਸੀ। ਉਸ ਨੂੰ ਪਤਾ ਸੀ ਕਿ ਕਿਹੜਾ ਰਸਤਾ ਤੇਜ਼ ਤੇ ਕਿਹੜਾ ਡਰਾਈਵਰ ਇਮਾਨਦਾਰ, ਤੇ ਬਾਜ਼ਾਰ ਦੀਆਂ ਜ਼ਰੂਰਤਾਂ ਕੀ ਹਨ। ਸੀਰਤ ਦੇ ਕੋਲ ਵਿਦੇਸ਼ੀ ਬਾਜ਼ਾਰ ਦਾ ਗਿਆਨ, ਆਧੁਨਿਕ ਸਪਲਾਈ ਮਾਡਲ ਤੇ ਅੰਤਰਰਾਸ਼ਟਰੀ ਕਲਾਇੰਟ ਦੇ ਨਾਲ ਸੰਪਰਕ। "ਮਨੋਜ, ਰਿਕਸ਼ਾ ਨਹੀਂ, ਅਸੀਂ ਪੁਰਾਣੇ ਲੋਡਿੰਗ ਆਟੋ ਨੂੰ ਖਰੀਦਾਂਗੇ, ਪਰ ਉਹਨਾਂ ਨੂੰ ਨਵਾਂ ਨਾਮ ਦੇਵਾਂਗੇ," ਸੀਰਤ ਨੇ ਕਿਹਾ। "ਅਸੀਂ ਕੇਵਲ ਸਾਮਾਨ ਨਹੀਂ ਚੁੱਕਾਂਗੇ, ਆਪਾਂ ਸਮਾਂ ਚੁੱਕਾਂਗੇ। ਅਸੀਂ ਵਾਅਦਾ ਕਰਾਂਗੇ ਕਿ ਅਸੀਂ ਸਮੇਂ ਤੋਂ ਪਹਿਲਾਂ ਹੀ ਡਿਲੀਵਰੀ ਕਰਾਂਗੇ ਤੇ ਪੇਮੈਂਟ ਬਾਅਦ 'ਚ।" ਇਹ ਸੁਣ ਕੇ ਮਨੋਜ ਹੈਰਾਨ ਸੀ। "ਇਹ ਤਾਂ ਆਤਮ-ਹੱਤਿਆ ਹੈ, ਸੀਰਤ। ਸ਼ਹਿਰ ਦੇ ਇਸ ਟ੍ਰੈਫਿਕ ਵਿੱਚ ਗਾਰੰਟੀ ਕੌਣ ਦੇਵੇਗਾ?" ਸੀਰਤ ਆਪਣੀ ਆਤਮ-ਵਿਸ਼ਵਾਸ ਨਾਲ ਭਰੀ ਆਵਾਜ਼ ਵਿੱਚ ਬੋਲੀ, "ਮੈਂ ਦੇਵਾਂਗੀ।" ਮਨੋਜ ਨੇ ਸੀਰਤ ਦੇ ਇਸ ਆਤਮ-ਵਿਸ਼ਵਾਸ ਨੂੰ ਦੇਖਿਆ ਤੇ ਉਹ ਸਮਝ ਗਿਆ ਕਿ ਇਹ ਲੜਕੀ ਸੱਚਮੁੱਚ ਕੁਝ ਨਾ ਕੁਝ ਜ਼ਰੂਰ ਕਰੇਗੀ। 6 ਮਹੀਨਿਆਂ ਬਾਅਦ ਇਹ ਐਕਸਪ੍ਰੈਸ ਲੌਜਿਕ ਦਾ ਨਾਮ ਪੂਰੇ ਸ਼ਹਿਰ ਦੇ ਟਰਾਂਸਪੋਰਟ ਸਰਕਲ ਵਿੱਚ ਤੂਫ਼ਾਨ ਦੀ ਤਰ੍ਹਾਂ ਫੈਲ ਚੁੱਕਿਆ ਸੀ। ਛੋਟੀ ਲੋਡਿੰਗ ਆਟੋ ਸਟਾਈਲ ਬ੍ਰਾਂਡ ਵਿੱਚ ਬਦਲ ਗਏ। ਮਨੋਜ, ਜੋ ਕਦੇ ਰਿਕਸ਼ਾ ਚਲਾਉਂਦਾ ਸੀ, ਹੁਣ ਆਫ਼ਿਸ ਦੇ ਵਿੱਚ ਬੈਠਦਾ ਸੀ। ਉਸ ਦੇ ਫ਼ੋਨ 'ਤੇ ਹਰ ਮਿੰਟ ਬਾਅਦ ਡੀਲ ਡਨ ਦੀ ਰਿੰਗ ਵੱਜਦੀ ਸੀ। ਇੱਕ ਦਿਨ ਮਨੋਜ ਆਪਣੀ ਨਵੀਂ ਤੇ ਮਹਿੰਗੀ ਗੱਡੀ ਵਿੱਚ ਆਫ਼ਿਸ ਪਹੁੰਚਿਆ। ਜਿਵੇਂ ਹੀ ਉਹ ਲਿਫਟ ਦੇ ਵੱਲ ਵਧਿਆ, ਉੱਥੇ ਖੜ੍ਹੀ ਸੀਰਤ ਦੀ ਸਹੇਲੀ ਦੀਪੀ ਉਸ ਨੂੰ ਪਹਿਚਾਣ ਗਈ। ਉਹ ਉਹੀ ਦੀਪੀ ਸੀ ਜਿਸ ਨੇ ਉਸ ਨੂੰ ਰਿਕਸ਼ੇ ਵਾਲਾ ਕਹਿ ਕੇ ਅਪਮਾਨਿਤ ਕੀਤਾ ਸੀ। ਦੀਪੀ ਇੱਕ ਵੱਡੀ ਕੰਪਨੀ ਵਿੱਚ ਹੈੱਡ ਸੀ। ਉਸ ਨੇ ਤੁਰੰਤ ਮਨੋਜ ਨੂੰ ਰੋਕ ਲਿਆ। ਬੋਲੀ, "ਮਿਸਟਰ ਮਨੋਜ, ਮੈਂ ਦੀਪੀ ਹਾਂ, ਸੀਰਤ ਦੀ ਦੋਸਤ। ਮੈਂ ਆਪਣੀ ਕੰਪਨੀ ਦੇ ਲਈ ਇੱਕ ਵੱਡਾ ਕੰਟਰੈਕਟ ਡਿਸਕਸ ਕਰਨਾ ਸੀ। ਮੈਂ ਸੁਣਿਆ ਤੁਹਾਡਾ ਐਕਸਪ੍ਰੈਸ ਸ਼ਹਿਰ ਵਿੱਚ ਸਭ ਤੋਂ ਵੱਧ ਤੇਜ਼ ਤੇ ਸਭ ਤੋਂ ਇਮਾਨਦਾਰ ਸਰਵਿਸ ਦਿੰਦਾ।" ਮਨੋਜ ਨੇ ਇੱਕ ਪਲ ਦੇ ਲਈ ਆਪਣੀਆਂ ਅੱਖਾਂ ਵਿੱਚ ਪੁਰਾਣੀਆਂ ਯਾਦਾਂ ਨੂੰ ਆਉਣ ਦਿੱਤਾ, ਫਿਰ ਆਪਣੀਆਂ ਭਾਵਨਾਵਾਂ ਨੂੰ ਛੁਪਾ ਲਿਆ। "ਦੀਪੀ ਜੀ, ਬੈਠੋ। ਹਾਂ, ਅਸੀਂ ਬੈਸਟ ਹਾਂ ਕਿਉਂਕਿ ਅਸੀਂ ਕੇਵਲ ਸਮਾਨ ਨਹੀਂ, ਭਰੋਸਾ ਡਿਲੀਵਰ ਕਰਦੇ ਹਾਂ। ਹੁਣ ਤੁਹਾਡੀ ਜ਼ਰੂਰਤ ਕੀ ਹੈ?" ਮਨੋਜ ਨੇ ਜਾਣ-ਬੁੱਝ ਕੇ ਦੀਪੀ ਕਹਿ ਕੇ ਦੂਰੀ ਬਣਾ ਲਈ। ਦੀਪੀ ਨੂੰ ਥੋੜ੍ਹੀ ਸ਼ਰਮ ਆਈ, ਪਰ ਉਸਨੇ ਗੱਲ ਪਲਟੀ, "ਸਾਡਾ ਪਿਛਲਾ ਟੈਂਡਰ ਬਹੁਤ ਬੁਰਾ ਸੀ। ਕੰਮ ਵਿੱਚ ਬਹੁਤ ਦੇਰ ਕਰਦਾ ਸੀ। ਸਾਨੂੰ 24 ਘੰਟਿਆਂ ਦੀ ਡਿਲੀਵਰੀ ਚਾਹੀਦੀ ਹੈ, ਜਿਸ ਦੀ ਕੋਈ ਗਾਰੰਟੀ ਨਹੀਂ ਦਿੰਦਾ।" ਮਨੋਜ ਨੇ ਟੇਬਲ 'ਤੇ ਲੱਗੇ ਕੌਮ ਦਾ ਬਟਨ ਦਬਾਇਆ। "ਹੀਨਾ, ਦੀਪੀ ਨੂੰ ਸਪਾਰਕ ਐਕਸਪ੍ਰੈਸ ਪ੍ਰਾਈਸਿੰਗ ਚਾਰਟ ਦਿਓ। ਤੇ ਹਾਂ ਦੀਪੀ ਜੀ, ਸਾਡਾ ਪ੍ਰੋਮਿਸ ਹੈ, 24 ਘੰਟੇ ਨਹੀਂ, ਅਸੀਂ 12 ਘੰਟਿਆਂ ਵਿੱਚ ਡਿਲੀਵਰੀ ਦੇਵਾਂਗੇ। ਇਹ ਮੇਰਾ ਪੁਰਾਣਾ ਰਿਕਸ਼ਾ ਡਰਾਈਵਰ ਪ੍ਰੋਮਿਸ ਹੈ, ਜੋ ਕਦੇ ਟੁੱਟਦਾ ਨਹੀਂ। ਸਾਡਾ ਰੇਟ ਥੋੜ੍ਹਾ ਹਾਈ ਹੈ ਕਿਉਂਕਿ ਅਸੀਂ ਟਾਈਮ ਵੇਚਦੇ ਹਾਂ, ਜਿਸ ਦੇ ਅੱਗੇ ਪੈਸਾ ਕੁਝ ਨਹੀਂ।" ਦੀਪੀ ਦਾ ਚਿਹਰਾ ਉਤਰ ਗਿਆ, ਪਰ ਉਹ ਡੀਲ ਪੱਕੀ ਕਰਕੇ ਹੀ ਗਈ। ਉਸ ਦਿਨ ਮਨੋਜ ਨੇ ਉਹ ਬਦਲਾ ਲਿਆ ਸੀ ਜੋ ਉਸ ਨੂੰ ਕਾਲਜ ਦੇ ਗੇਟ 'ਤੇ ਮਿਲਿਆ ਸੀ। ਮਨੋਜ ਦੀ ਸਫਲਤਾ ਹੁਣ ਸਿਖਰਾਂ 'ਤੇ ਸੀ। ਹੁਣ ਉਹ ਜਾਣਦਾ ਸੀ ਕਿ ਉਹ ਸੱਚਮੁੱਚ ਸੀਰਤ ਦੇ ਲਾਇਕ ਹੈ। ਹੁਣ ਕੇਵਲ ਸਿਰਫ਼ ਪੈਸਾ ਨਹੀਂ, ਉਸ ਦਾ ਸਾਥ ਵੀ ਦੇ ਸਕਦਾ ਸੀ। ਮਨੋਜ ਨੇ ਸੀਰਤ ਨੂੰ ਉਸੇ ਕਾਲਜ ਦੇ ਗੇਟ 'ਤੇ ਆਉਣ ਲਈ ਕਿਹਾ, ਜਿੱਥੇ ਉਸ ਨੂੰ ਇੱਕ ਸਾਲ ਪਹਿਲਾਂ ਅਪਮਾਨਿਤ ਕੀਤਾ ਗਿਆ ਸੀ। ਉਹ ਆਪਣੀ ਨਵੀਂ ਚਮਕਦਾਰ ਲਗਜ਼ਰੀ ਕਾਰ ਚਲਾ ਕੇ ਲੈ ਕੇ ਆਇਆ।
ਉਹੀ ਕਾਰ ਜਿਸ ਦਾ ਤਾਅਨਾ ਉਸਨੂੰ ਮਿਲਿਆ ਸੀ। ਸੀਰਤ ਜਦੋਂ ਪਹੁੰਚੀ ਤਾਂ ਉਸਨੇ ਦੇਖਿਆ ਕਿ ਮਨੋਜ ਸੂਟ-ਬੂਟ ਵਿੱਚ ਖੜ੍ਹਾ ਤੇ ਉਸਦੇ ਚਿਹਰੇ 'ਤੇ ਆਤਮ-ਵਿਸ਼ਵਾਸ ਦੀ ਇੱਕ ਐਸੀ ਚਮਕ ਹੈ ਜੋ ਪਹਿਲਾਂ ਕਦੇ ਨਹੀਂ ਸੀ। ਸੀਰਤ, ਪਿਛਲੀ ਵਾਰ ਮੈਂ ਮਨ੍ਹਾ ਕੀਤਾ ਸੀ ਕਿਉਂਕਿ ਮੈਂ ਰਿਕਸ਼ਾ ਚਲਾਉਂਦਾ ਸੀ ਤੇ ਤੂੰ ਮਹਿੰਗੀ ਕਾਰ ਵਿੱਚ ਆਉਂਦੀ ਸੀ। ਮੈਨੂੰ ਲੱਗਿਆ ਪੈਸਾ ਹੀ ਬਰਾਬਰੀ ਹੈ। ਅੱਜ ਮੈਂ ਵੀ ਮਹਿੰਗੀ ਗੱਡੀ ਵਿੱਚ ਹੀ ਤੇਰੇ ਕੋਲ ਆਇਆ ਹਾਂ ਤੇ ਮੇਰੇ ਕੋਲ ਤੇਰੇ ਨਾਲੋਂ ਵੀ ਜ਼ਿਆਦਾ ਪੈਸਾ ਹੈ। ਉਸਨੇ ਗੱਡੀ ਦੀ ਚਾਬੀ ਹਵਾ ਵਿੱਚ ਘੁਮਾਈ ਤੇ ਫਿਰ ਉਸਨੇ ਅਚਾਨਕ ਸੀਰਤ ਦੇ ਕਦਮਾਂ ਵਿੱਚ ਸੁੱਟ ਦਿੱਤੀ। ਪਰ ਅੱਜ ਮੈਂ ਤੈਨੂੰ ਉਸ ਆਦਮੀ ਦੇ ਰੂਪ ਵਿੱਚ ਨਹੀਂ, ਬਲਕਿ ਉਸ ਆਦਮੀ ਦੇ ਰੂਪ ਵਿੱਚ ਪ੍ਰਸਤਾਵ ਦੇ ਰਿਹਾ ਜਿਸ ਨੇ ਤੇਰਾ ਵਿਸ਼ਵਾਸ ਦੇਖਿਆ। ਸੀਰਤ, ਤੂੰ ਮੈਨੂੰ ਇੱਕ ਰਿਕਸ਼ੇ ਵਾਲੇ ਤੋਂ ਕਰੋੜਪਤੀ ਬਣਾਇਆ। ਤੂੰ ਮੈਨੂੰ ਇੱਕ ਵਫ਼ਾਦਾਰ ਇਨਸਾਨ ਬਣਾਇਆ। ਉਸ ਦੀਆਂ ਅੱਖਾਂ ਵਿੱਚ ਸੱਚਾ ਪਿਆਰ ਝਲਕ ਰਿਹਾ ਸੀ। ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਕੀ ਤੂੰ ਮੇਰੀ ਜੀਵਨ ਸਾਥੀ ਬਣੇਂਗੀ? ਇਸ ਜਨਮ ਦੀ ਤੇ ਹਰ ਜਨਮ ਦੀ। ਕੀ ਤੂੰ ਮੇਰੀ ਕੰਪਨੀ ਤੇ ਦਿਲ ਦੋਨਾਂ ਦੀ ਮਾਲਕ ਬਣੇਂਗੀ? ਸੀਰਤ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। ਉਸਨੇ ਮਨੋਜ ਨੂੰ ਗਲੇ ਲਗਾ ਲਿਆ। ਹਾਂ ਮਿਸਟਰ ਮਨੋਜ, ਸੀਰਤ ਨੇ ਹੱਸਦੇ ਹੋਏ ਕਿਹਾ, ਤੇਰੀ ਪਾਰਟਨਰਸ਼ਿਪ ਡੀਲ ਮੈਂ ਅੱਜ ਹੀ ਸਾਈਨ ਕਰਦੀ ਹਾਂ। ਤੇ ਹਾਂ, ਮੈਂ ਤੇਰੀ ਕੰਪਨੀ ਦੀ ਨਹੀਂ, ਤੇਰੇ ਦਿਲ ਦੀ ਰਾਣੀ ਬਣਨਾ ਪਸੰਦ ਕਰਾਂਗੀ। ਇਹ ਸੀ ਮੇਰਾ ਸਭ ਤੋਂ ਵੱਡਾ ਪ੍ਰੋਜੈਕਟ, ਤੇਰੇ ਤੋਂ ਤੈਨੂੰ ਮੇਰੇ ਨਾਲ ਪਿਆਰ ਕਰਵਾਉਣਾ, ਤੇ ਇਸ ਨੂੰ ਜਿੱਤ ਲਿਆ। ਉਹਨਾਂ ਦਾ ਵਿਆਹ ਧੂਮ-ਧਾਮ ਨਾਲ ਹੋਇਆ। ਉਹਨਾਂ ਦੀ ਕਹਾਣੀ ਨੇ ਸਾਬਿਤ ਕਰ ਦਿੱਤਾ, ਜਦੋਂ ਇੱਕ ਵਿਦੇਸ਼ੀ ਡਿਗਰੀ ਤੇ ਇੱਕ ਇਮਾਨਦਾਰ ਦਿਲ ਮਿਲਦਾ ਹੈ ਤਾਂ ਨਾ ਕੇਵਲ ਇੱਕ ਪਿਆਰ ਦੀ ਕਹਾਣੀ ਬਣਦੀ ਹੈ, ਬਲਕਿ ਇੱਕ ਵਧੀਆ ਬਿਜ਼ਨਸ ਵੀ ਜਨਮ ਲੈਂਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।